ਮੈਂ ਐਸ.ਕੇ. ਸੁਨੇਤ, ਫਾਊਂਡਰ ITA, India's Transformation Association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤਲਨ ਰੋਡ, ਜਲੰਧਰ ਤੋਂ ਬੋਲ ਰਿਹਾ। ਜਿੱਦਾਂ ਕਿ ਤੁਸੀਂ ਦੇਖ ਹੀ ਰਹੇ ਆ ਕਿ ਆਪਾਂ ਪਿਛਲੇ ਕੁਝ ਮਹੀਨਿਆਂ ਤੋਂ ਈਟਾ ਰਾਹੀਂ ਐਜੂਕੇਸ਼ਨ ਦੇ ਉੱਪਰ ਕੰਮ ਸ਼ੁਰੂ ਕੀਤਾ ਆ ਔਰ ਐਜੂਕੇਸ਼ਨ ਨੂੰ ਬੜ੍ਹਾਵਾ ਦੇਣ ਲਈ, ਬੱਚਿਆਂ ਨੂੰ, ਸਟੂਡੈਂਟਸ ਨੂੰ, ਪੇਰੈਂਟਸ ਨੂੰ ਬਹੁਤ ਸਾਰੀ ਜਾਣਕਾਰੀ ਦੇਣ ਲਈ ਅਸੀਂ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਕੰਟੈਂਟ ਪਾ ਰਹੇ ਹਾਂ ਔਰ YouTube channel ਦੇ ਉੱਪਰ ਵੀਡੀਓਜ਼ ਵੀ ਬਣਾਏ ਜਾ ਰਹੇ ਆ। ਅੱਜ ਦਾ ਜਿਹੜਾ ਅਸੀਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਜਿਹੜਾ ਅਸੀਂ ਇੱਕ ਫਾਰਮੂਲਾ ਤਿਆਰ ਕੀਤਾ ਹੈ ਈਟਾ ਵੱਲੋਂ, CTC, ਬੱਚਿਆਂ ਨੂੰ ਚੰਗੀ ਤਰ੍ਹਾਂ ਐਜੂਕੇਟ ਕਰਨ ਦੇ ਲਈ, ਜਿਹੜਾ ਕਿ ਹੈ CTC, ਮਤਲਬ ਕਾਉਂਸਲਿੰਗ, ਟਿਊਸ਼ਨ ਤੇ ਕੋਚਿੰਗ। ਤੇ ਇਹਦੇ ਉੱਪਰ ਮੈਂ ਪਹਿਲਾਂ ਵੀ ਕੁਝ ਵੀਡੀਓਜ਼ ਆਲਰੇਡੀ ਬਣਾ ਚੁੱਕਿਆ, ਲੇਕਿਨ ਅੱਜ ਇਹਦੇ ਬਾਰੇ ਹੀ ਇੱਕ ਮੈਂ ਹੋਰ ਗੱਲ ਤੁਹਾਡੇ ਨਾਲ ਸ਼ੇਅਰ ਕਰੂੰਗਾ, ਉਹ ਜਿਹੜੀ ਹੈਗੀ ਆ ਕਾਉਂਸਲਿੰਗ ਦੇ ਬਾਰੇ, ਜਿਹੜਾ ਇਹਦਾ ਪਹਿਲਾ ਸਟੈਪ ਆ। ਮੈਨੂੰ ਲਗਾਤਾਰ, ਮੈਂ ਜਦੋਂ ਵੀ ਹੁਣ ਲੋਕਾਂ ਨਾਲ ਮਿਲ ਰਿਹਾ, ਮੇਰੀ ਉਹਨਾਂ ਨਾਲ ਐਜੂਕੇਸ਼ਨ ਦੇ ਬਾਰੇ ਚਰਚਾਵਾਂ ਹੋ ਰਹੀਆਂ, ਡਿਸਕਸ਼ਨਸ ਹੋ ਰਹੀਆਂ ਔਰ ਕਈ ਚੀਜ਼ਾਂ ਬਾਰ-ਬਾਰ ਸਾਡੇ ਸਾਹਮਣੇ ਆ ਰਹੀਆਂ ਜਿਹੜੀਆਂ ਕਿ ਬਹੁਤ ਵੱਡੀ ਮੁਸ਼ਕਲ ਆ ਸਾਡੇ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ ਐਜੂਕੇਸ਼ਨ ਨੂੰ ਲੈ ਕੇ। ਔਰ ਜਿਹੜਾ ਅਸੀਂ ਫਾਰਮੂਲਾ ਬਣਾਇਆ, ਉਹਦੀ ਜਿਹੜੀ ਪਹਿਲੀ C ਆ ਕਾਉਂਸਲਿੰਗ, ਉਹਦੇ ਬਾਰੇ ਵੀ ਕੱਲ੍ਹ ਅਸੀਂ ਕੁਝ ਸਾਥੀਆਂ ਨਾਲ ਡਿਸਕਸ਼ਨ ਕਰ ਰਹੇ ਸੀਗੇ। ਤੇ ਜਿਹੜੀ ਕਾਉਂਸਲਿੰਗ ਆ, ਮੈਂ ਇਹਦੇ ਬਾਰੇ ਥੋੜ੍ਹਾ ਪੜ੍ਹ ਵੀ ਰਿਹਾ ਸੀਗਾ, ਉਹ ਇਹ ਹੈ ਗਾਈਡੈਂਸ ਦੇਣਾ, ਸੇਧ ਦੇਣੀ। ਉਹਦੇ 'ਚ ਇਹ ਵੀ ਦੱਸਿਆ ਜਾ ਰਿਹਾ ਸੀਗਾ ਕਿ ਲਗਭਗ ਹਰ ਵਿਅਕਤੀ ਨੂੰ ਲਾਈਫ ਦੇ ਵਿੱਚ ਹਰ ਮੌਕੇ ਤੇ ਕਿਸੇ ਨਾ ਕਿਸੇ ਚੀਜ਼ ਬਾਰੇ ਗਾਈਡੈਂਸ ਦੀ ਲੋੜ ਪੈਂਦੀ ਹੈ, ਸੇਧ ਦੇਣ ਦੀ ਲੋੜ ਪੈਂਦੀ ਹੈ, ਕਾਉਂਸਲਿੰਗ ਦੀ ਲੋੜ ਪੈਂਦੀ ਹੈ। ਲੇਕਿਨ ਜਿੱਥੇ ਤੱਕ ਬੱਚਿਆਂ ਦੀ ਐਜੂਕੇਸ਼ਨ ਦਾ ਸਵਾਲ ਆ, ਜਿਹੜਾ ਉਹਨਾਂ ਦਾ ਮੁੱਢਲਾ ਸਮਾਂ ਆ, ਜਦੋਂ ਉਹ ਸਕੂਲਾਂ 'ਚ ਪੜ੍ਹਦੇ ਆ, ਉਦੋਂ ਕਾਉਂਸਲਿੰਗ ਦਾ ਮਿਲਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਆਮ ਤੌਰ ਤੇ ਖਾਸ ਕਰ ਸਾਡੇ ਇੰਡੀਆ ਦੇ ਵਿੱਚ, ਪੰਜਾਬ 'ਚ ਇਹ ਹੋਇਆ ਆ ਕਿ ਜਿਹੜੀਆਂ ਪਿਛਲੀਆਂ, ਖਾਸ ਕਰ ਮੇਰੀ ਵੀ ਜਿਹੜੀ ਜਨਰੇਸ਼ਨ ਆ, ਜਿਸ ਜ਼ਮਾਨੇ 'ਚ ਅਸੀਂ ਸਕੂਲਾਂ 'ਚ ਪੜ੍ਹਦੇ ਸੀਗੇ ਜਾਂ ਕਾਲਜਾਂ 'ਚ ਗਏ ਆ, ਕਾਉਂਸਲਿੰਗ ਦਾ ਇੰਨਾ ਵੱਡਾ ਉਦੋਂ ਕੋਈ ਜਾਣਕਾਰੀ ਨਹੀਂ ਸੀ, ਕੋਈ ਟ੍ਰੈਂਡ ਨਹੀਂ ਸੀਗਾ। ਬੱਚੇ ਸਕੂਲਾਂ 'ਚ ਪੜ੍ਹਦੇ ਸੀ ਔਰ ਜਿੱਦਾਂ ਉਹਨਾਂ ਨੂੰ ਠੀਕ ਲੱਗਦਾ ਸੀਗਾ, ਉਹ ਅੱਗੇ ਪੜ੍ਹੀ ਜਾਂਦੇ ਸੀ। ਫਿਰ ਜਦੋਂ ਉਹ 10ਵੀਂ ਪਾਸ ਕਰ ਲੈਂਦੇ ਸੀ, ਕੋਈ ਸਬਜੈਕਟ ਰੱਖ ਲੈਂਦੇ ਸੀ, 12ਵੀਂ 'ਚ ਜਾ ਕੇ ਉਹਨਾਂ ਨੂੰ ਸਮਝ ਆਉਣੀ ਸ਼ੁਰੂ ਹੁੰਦੀ ਸੀ ਵੀ ਕਿਹੜੇ ਕਿਹੜੇ ਇੰਪੋਰਟੈਂਟ ਸਬਜੈਕਟ ਆ, ਉਹਨਾਂ 'ਚ ਕੀ ਕੀ ਓਪਰਚੁਨਿਟੀ ਆ। ਉਦੋਂ ਤੱਕ ਉਹ ਕਾਲਜ ਚਲੇ ਜਾਂਦੇ ਸੀ। ਜਦੋਂ ਤੱਕ ਉਹ ਕਾਲਜ ਤੋਂ ਕੋਈ ਵੀ ਡਿਗਰੀ ਕਰਦੇ ਸੀ, ਉਦੋਂ ਉਹਨਾਂ ਨੂੰ ਪਤਾ ਲੱਗਦਾ ਸੀਗਾ ਕਿ ਉਹਨਾਂ ਤੋਂ ਮਿਸਟੇਕ ਹੋ ਗਈ ਆ, ਉਹਨਾਂ ਨੂੰ ਸਹੀ ਸਮੇਂ ਤੇ ਕਿਸੇ ਨੇ ਗਾਈਡ ਨਹੀਂ ਕੀਤਾ, ਕਾਉਂਸਲਿੰਗ ਨਹੀਂ ਦਿੱਤੀ। ਇਹਦੇ ਕਰਕੇ ਬਹੁਤ ਸਾਰੇ ਬੱਚੇ ਜਿਹੜੇ ਬਹੁਤ ਅੱਛੀਆਂ ਫੀਲਡਾਂ 'ਚ ਜਾ ਸਕਦੇ ਸੀ, ਜਿੱਧਰ ਨੂੰ ਉਹਨਾਂ ਦਾ ਜ਼ਿਆਦਾ ਇੰਟਰਸਟ ਸੀਗਾ ਔਰ ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਓਪਰਚੁਨਿਟੀਆਂ ਵੀ ਸੀਗੀਆਂ, ਉਹ ਉੱਧਰ ਨਹੀਂ ਜਾ ਸਕੇ। ਆਮ ਤੌਰ ਤੇ ਜਿੱਦਾਂ ਆਪਾਂ ਪੰਜਾਬੀ 'ਚ ਕਹਿੰਦੇ ਆ ਵੀ ਭੇਡ ਚਾਲ, ਜਿੱਧਰਲੀ ਭੇਡ ਚਾਲ ਚੱਲੀ, ਜਿੱਧਰ ਦਾ ਟ੍ਰੈਡੀਸ਼ਨ ਚੱਲਿਆ, ਉੱਧਰ ਨੂੰ ਹੀ ਉਹ ਲੋਕ ਤੁਰ ਪਏ, ਬੱਚੇ ਵੀ ਤੁਰ ਪਏ, ਉਹਨਾਂ ਦੇ ਪੇਰੈਂਟਸ ਵੀ ਤੁਰ ਪਏ। ਜਿੱਦਾਂ ਖਾਸ ਕਰ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪਿਛਲੇ ਇੱਥੇ ਜਿਹੜੀ ਭੇਡ ਚਾਲ ਚੱਲੀ ਹੈ ਪਿਛਲੇ ਲਗਭਗ 30-40 ਸਾਲਾਂ ਤੋਂ, ਉਹ ਵਿਦੇਸ਼ਾਂ 'ਚ ਜਾਣ ਦੀ ਰਹੀ ਹੈ। ਇਸ ਕਰਕੇ ਦੇਖੋ ਦੇਖੀ ਲੋਕ ਇੱਕ ਦੂਸਰੇ ਦੇ ਬੱਚੇ ਵੀ ਜਿਹੜੇ ਆ, ਪੇਰੈਂਟਸ ਵੀ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਘੱਲਣ ਲੱਗ ਪਏ।
ਲੇਕਿਨ ਜਿਹੜੀ ਐਜੂਕੇਸ਼ਨ ਦੌਰਾਨ ਕਾਉਂਸਲਿੰਗ ਦੀ ਲੋੜ ਸੀ, ਉਹਨਾਂ ਨੂੰ ਸਹੀ ਸਮੇਂ ਤੇ ਜਦੋਂ ਉਹ ਗਾਈਡੈਂਸ ਦੀ ਲੋੜ ਪੈਂਦੀ ਹੈ ਵੀ ਅਸੀਂ ਅੱਗੇ ਕੀ ਕੀ ਪੜ੍ਹਨਾ, ਅਸੀਂ ਕੀ ਬਣਨਾ ਲਾਈਫ ਦੇ ਵਿੱਚ ਔਰ ਉਹਦੇ ਲਈ ਸਾਨੂੰ ਕੀ ਪੜ੍ਹਾਈ ਪੜ੍ਹਨੀ ਪਏਗੀ, ਕਿੱਥੋਂ ਪੜ੍ਹਨੀ ਪਏਗੀ, ਇਹ ਸਾਰੀਆਂ ਗੱਲਾਂ ਉਹਨਾਂ ਨੂੰ ਨਹੀਂ ਦੱਸੀਆਂ ਜਾ ਸਕੀਆਂ। ਤੇ ਹੁਣ ਉੱਦਾਂ ਮੈਨੂੰ ਪਤਾ ਚੱਲਿਆ ਆ ਵੀ ਗੌਰਮੈਂਟ ਨੇ ਜਿਹੜੇ ਸਰਕਾਰੀ ਸਕੂਲ ਆ, ਉਹਨਾਂ ਦੇ ਵਿੱਚ ਕਾਉਂਸਲਿੰਗ ਦੇ ਲਈ ਇੱਕ ਬਕਾਇਦਾ ਇੱਕ ਟੀਚਰ ਨੂੰ ਅਪੁਆਇੰਟ ਵੀ ਕੀਤਾ ਹੋਇਆ ਹੈ। ਕਾਉਂਸਲਿੰਗ ਦਾ ਅਲੱਗ ਤੋਂ ਮਤਲਬ ਕਿ ਇੱਕ ਸੈਕਸ਼ਨ ਬਣਾਇਆ ਗਿਆ ਹੈ ਸਕੂਲਾਂ ਦੇ ਵਿੱਚ। ਪਰ ਫਿਰ ਵੀ ਅਸੀਂ ਇਹ ਮਹਿਸੂਸ ਕੀਤਾ ਹੈ ਕਿ ਕਾਉਂਸਲਿੰਗ ਦੀ ਹਾਲੇ ਵੀ ਬਹੁਤ ਜ਼ਿਆਦਾ ਘਾਟ ਆ। ਤੇ ਅਸੀਂ ਵੀ ਕਾਉਂਸਲਿੰਗ ਸ਼ੁਰੂ ਕੀਤੀ ਹੈ, ਕੁਝ ਪਿੰਡਾਂ 'ਚ ਅਸੀਂ ਕਾਉਂਸਲਿੰਗ ਦੇ ਸੈਸ਼ਨ ਲਗਾਏ ਆ। ਆਉਣ ਵਾਲੇ ਸਮੇਂ 'ਚ ਅਸੀਂ ਹੋਰ ਪਿੰਡਾਂ 'ਚ ਪਹੁੰਚਾਂਗੇ। ਔਰ ਇਹਦੇ ਬਾਰੇ ਪੰਜਵੀਂ ਕਲਾਸ ਤੋਂ ਉੱਪਰ ਦੇ ਜਿਹੜੇ ਬੱਚੇ ਆ, ਉਹਨਾਂ ਦੀ ਔਰ ਨਾਲ ਹੀ ਉਹਨਾਂ ਦੇ ਪੇਰੈਂਟਸ ਦੀ, ਸਾਡੇ ਇੱਕ ਸਾਥੀ ਲੈਕਚਰਰ ਆ, ਉਹ ਸਾਨੂੰ ਬਾਰ-ਬਾਰ ਇਸ ਗੱਲ ਤੇ ਬਹੁਤ ਜ਼ੋਰ ਦਿੰਦੇ ਆ ਕਿ ਬੱਚਿਆਂ ਨਾਲੋਂ ਜ਼ਿਆਦਾ ਜ਼ਰੂਰਤ ਹੈ ਉਹਨਾਂ ਦੇ ਪੇਰੈਂਟਸ ਦੀ ਕਾਉਂਸਲਿੰਗ ਕਰਨੇ ਦੀ। ਤੇ ਕਾਉਂਸਲਿੰਗ ਅਸੀਂ ਫਾਰਮੂਲਾ ਵੀ ਇਹਦੇ ਤੇ ਕੰਮ ਕਰਨ ਲਈ ਬਣਾਇਆ ਹੈ ਐਜੂਕੇਸ਼ਨ ਤੇ, CTC, counselling, tuition ਤੇ ਕੋਚਿੰਗ। ਪਹਿਲਾ ਸਟੈਪ ਕਾਉਂਸਲਿੰਗ ਹੀ ਹੈ। ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹਦੇ 'ਚ ਕੰਮ ਵੀ ਹੋਰ ਜ਼ਿਆਦਾ ਕਰਾਂਗੇ ਔਰ ਉੱਦਾਂ ਵੀ ਅਸੀਂ ਜਾਗਰੂਕਤਾ ਲਿਆਉਣਾ ਚਾਹੁੰਦੇ ਹਾਂ ਸਟੂਡੈਂਟਸ ਦੇ ਵਿੱਚ ਔਰ ਖਾਸ ਕਰ ਉਹਨਾਂ ਦੇ ਪੇਰੈਂਟਸ ਦੇ ਵਿੱਚ ਕਿ ਜਦੋਂ ਬੱਚਾ ਪੰਜਵੀਂ ਕਲਾਸ 'ਚ ਚਲੇ ਜਾਂਦਾ ਆ ਜਾਂ ਛੇਵੀਂ ਕਲਾਸ 'ਚ ਚਲੇ ਜਾਂਦਾ ਆ, ਉਹਨਾਂ ਦੀ ਕਾਉਂਸਲਿੰਗ ਸ਼ੁਰੂ ਹੋ ਜਾਣੀ ਚਾਹੀਦੀ ਆ। ਜਿਹੜੇ ਵੀ ਅੱਛੇ ਟੀਚਰ ਆ, ਅੱਛੀ ਜਾਣਕਾਰੀ ਰੱਖਦੇ ਆ, ਜਿਸ ਬੱਚੇ ਨੇ ਜਿਸ ਫੀਲਡ 'ਚ ਉਹਦਾ ਇੰਟਰਸਟ ਆ, ਉਹਦੇ ਬਾਰੇ ਜਾਣਕਾਰੀ ਰੱਖਦੇ ਆ, ਉਹਨਾਂ ਤੋਂ ਰੈਗੂਲਰ ਉਹਨਾਂ ਨੂੰ ਕਾਉਂਸਲਿੰਗ ਦਿੱਤੀ ਜਾਣੀ ਚਾਹੀਦੀ ਆ, ਤਾਂ ਕਿ ਉਹਨਾਂ ਨੂੰ ਸਹੀ ਸਮੇਂ ਤੇ ਇੱਕ ਸਹੀ ਡਾਇਰੈਕਸ਼ਨ ਮਿਲ ਸਕੇ ਔਰ ਉਹ ਅੱਗੇ ਕਿਸੇ ਵੀ ਵੱਡੇ ਜਿਹੜਾ ਏਮ ਉਹਨਾਂ ਨੇ ਬਣਾਇਆ ਲਾਈਫ 'ਚ, ਉਹਦੇ ਨੂੰ ਪਹੁੰਚਣ 'ਚ ਉਹ ਸਫਲ ਹੋ ਸਕਣ। ਤੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਸਾਡਾ ਜਿਹੜਾ ITA ਦਾ YouTube channel ਹੈ, ਉਸ ਨੂੰ ਸਬਸਕ੍ਰਾਈਬ ਕਰਿਓ, ਤਾਂ ਕਿ ਇਹ ਜਿਹੜਾ ਮੈਸੇਜ ਹੈ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.